ਥੋੜੀ ਸਾਰਿਆਂ ਦੀ ਕਰ ਦੋ ਨਾ ਅਰੋੜਾ ਜੀ, ਪਿੱਛੇ ਹੋ ਗਏ।
ਅੱਜ ਜਲ ਜੀਵਨ ਬਚਾਓ ਮੋਰਚਾ ਦੀ ਕਾਲ ਤੇ ਇੱਥੇ ਇਕੱਠੇ ਹੋਏ ਆ।
ਆਪਾਂ ਅੱਗੇ ਆਪਣੇ
ਸਾਰੇ ਐਮਪੀ ਸਾਹਿਬਾਨ ਵੀ ਆਏ ਆ। ਇਹ ਕੱਲੀ ਇਹਨਾਂ ਦੀ ਮੰਗ ਨਹੀਂ, ਸਾਰੇ ਐਮਪੀ ਸਾਹਿਬਾਨ ਦੀ, ਸਾਰੇ ਫਰੀਦਕੋਟ ਸ਼ਹਿਰ ਵਾਸੀਆਂ ਦੀ ਮੰਗ ਹੈ, ਕਿਉਂਕਿ ਇੱਕ ਕਹਾਵਤ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਜੇ ਅਸੀਂ ਆਉਣ ਵਾਲੇ ਆਪਦੀ ਪੀੜ੍ਹੀ ਵਾਸਤੇ ਇਹਨੂੰ ਬਚਾ ਕੇ ਰੱਖਾਂਗੇ, ਪਾਣੀ ਨੂੰ, ਹਵਾ ਨੂੰ ਸ਼ੁੱਧ ਰੱਖਾਂਗੇ, ਤਾਂ ਹੀ ਅਸੀਂ ਜਿਹੜਾ ਆਪਦਾ ਨ- ਨਸ਼ਿਆਂ ਤੋਂ ਰਹਿਤ ਤੇ ਬਿਮਾਰੀ ਤੋਂ ਰਹਿਤ ਆਪਦਾ ਜੀਵਨ ਜਿਉ ਸਕਦੇ ਹਾਂ। ਪਹਿਲਾਂ ਹੀ ਆਪਣਾ ਜਿਹੜਾ ਵੇਖਿਆ ਜੀ, ਨਸ਼ਿਆਂ ਦੇ ਨਾਲ ਆਪਣਾ ਸਾਰਾ ਤਕਰੀਬਨ ਦਲਦਰ ਹੋਇਆ ਪਿਆ ਸਾਰਾ ਮੁਲਕ ਆਪਣਾ ਪੰਜਾਬ, ਖਾਸ ਕਰਕੇ ਪੰਜਾਬ। ਅੱਜ ਪਾਣੀ ਵੀ ਜੇ ਆਪਣੇ ਕੋਲ ਖੋਇਆ ਗਿਆ, ਫਰੀਦਕੋਟ ਵਾਸਤੇ ਪਹਿਲਾਂ ਹੀ ਜਿਹੜਾ ਇਹਦਾ ਤ- ਥੜਾ ਪਾਣੀ ਹੈ, ਪੀਣ ਦੇ ਲਾਇਕ ਨਹੀਂ। ਆਪਾਂ ਵੇਖਦੇ ਹੀ ਹਾਂ ਸਾਰੇ, ਤੁਸੀਂ ਇੱਥੋਂ ਦੇ ਵਸਨੀਕ ਹੋ। ਅਸੀਂ ਤਾਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਜਿੰਨਾ ਇਹਨਾਂ ਦੇ ਨਾਲ ਆਪਾਂ ਵੱਧ ਤੋਂ ਵੱਧ ਮੋਢੇ ਨਾਲ ਮੋਢਾ ਜੋੜ ਕੇ ਲੱਗ ਸਕਦੇ ਹਾਂ, ਇਹਨਾਂ ਲਾਈਏ ਤੇ ਇਸ ਪਾਣੀ ਨੂੰ ਆਪਾਂ ਬਚਾ ਸਕੀਏ। ਮੈਂ ਆਪਦੇ ਕੰਨੀਓਂ, ਆਪਦੇ ਸਾਰੇ ਐਮਸੀ ਸਾਹਿਬਾਨ ਕੰਨੀਓਂ ਵਿਸ਼ਵਾਸ ਦਿਵਾਉਣਾ ਕਿ ਜਿੱਥੇ ਵੀ ਸਾਡੀ ਲੋੜ ਪਈ, ਅਸੀਂ ਇਹਨਾਂ ਦੇ ਨਾਲ ਖੜਾਂਗੇ, ਜਿੰਨਾ ਵੱਧ ਤੋਂ ਵੱਧ ਅਸੀਂ ਸਾਥ ਦੇ ਸਕਦੇ ਦੇਵਾਂਗੇ।
ਬਚਾਓ ਮੋਰਚਾ ਵੱਲੋਂ ਫਰੀਦਕੋਟ ਸ਼ਹਿਰ ਦੀ ਬਹੁਤ ਵੱਡੀ ਲੜਾਈ ਲੜੀ ਜਾ ਰਹੀ ਹੈ। ਅੱਜ ਲੜਾਈ ਨੇ ਉਸਨੇ ਇੱਕ ਐਸਾ ਰੂਪ ਧਾਰਨ ਕਰ ਲਿਆ, ਗੁਰਦੁਆਰਾ ਸਾਹਿਬ 'ਚ ਮੀਟਿੰਗ ਬੁਲਾਈ ਗਈ ਸੀ ਤੇ ਪੱਚੀ ਦੇ ਪੱਚੀ ਕੌਂਸਲਰ ਆਏ ਸੀ, ਸ਼ਹਿਰ ਦੀਆਂ ਜਿੰਨੀਆਂ ਐਨਜੀਓ ਉਹ ਵੀ ਪਹੁੰਚੀਆਂ ਸੀ। ਅੱਜ ਸਾਰਿਆਂ ਨੇ ਇੱਕ ਪ੍ਰਣ ਕੀਤਾ, ਇਹ ਨਹਿਰਾਂ ਨੂੰ ਅਸੀਂ ਬਿਲਕੁਲ ਪੱਕਿਆ ਨਹੀਂ ਹੋਣ ਦੇਣਾ। ਇਸ ਵਾਸਤੇ ਇਹ ਵੀ ਫੈਸਲਾ ਕੀਤਾ ਕਿ ਸ਼ਾਇਦ ਸਾਡੇ ਕੌਂਸਲਰਾਂ ਨੂੰ, ਪੱਚੀ ਦੇ ਪੱਚੀ ਕੌਂਸਲਰਾਂ ਨੂੰ ਉਸ ਜਗ੍ਹਾ ਤੇ ਭੁੱਖ ਹੜਤਾਲ ਤੇ ਪਾਉਣਾ ਵੀ ਪਵੇ। ਸਭ ਤੋਂ ਵੱਡੀ ਤਰਾਸਦੀ ਸਾਡੀ ਇਹ ਰਹੀ ਹੈ, ਪਿਛਲੀਆਂ ਸਰਕਾਰਾਂ ਦੇ ਵਿੱਚ ਨਹਿਰਾਂ ਪੱਕੀਆਂ ਹੋਣ ਦਾ ਫੈਸਲਾ ਹੋਇਆ ਸੀ, ਜਿਹੜੇ ਬੰਦੇ ਦਰੀਆਂ ਚੱਕ ਕੇ ਇਸ ਮੋਰਚੇ ਵਿੱਚ ਬਹਿੰਦੇ ਸੀ, ਅੱਜ ਉਹ ਸਰਕਾਰ ਦੇ ਵਿੱਚ ਹੈ, ਪਰ ਉਹਨਾਂ ਨੂੰ ਹੁਣੇ ਨਹੀਂ, ਹੁਣ ਉਹਨਾਂ ਕੋਲ ਕੁਰਸੀਆਂ, ਉਹ ਇਹ ਸਾਰਾ ਕੁਝ ਰੋਕ ਸਕਦੀਆਂ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ, ਤੁਸੀਂ ਸਾਡੀ ਮਜਬੂਰੀ ਨੂੰ, ਫਰੀਦਕੋਟ ਸ਼ਹਿਰ ਵਾਸੀਆਂ ਦੀ ਮਜਬੂਰੀ ਨੂੰ ਸਮਝਦੇ ਹੋਏ ਇਸ ਨਹਿਰਾਂ ਨੂੰ ਕਿਵੇਂ ਨਾ ਕਿਵੇਂ ਕੰਕਰੀਟ ਹੋਣ ਤੋਂ ਬਚਾਇਆ ਜਾਵੇ, ਤਾਂ ਜੋ ਸਾਡਾ ਸ਼ਹਿਰ ਬਚ ਸਕੇ।
ਰੋਕੋ, ਸ਼ਹਿਰ ਵਾਸੀਆਂ ਦਾ ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ?
ਦੇਖੋ, ਸ਼ਹਿਰ ਵਾਸੀਆਂ ਜਦੋਂ ਅੱਜ ਮੀਟਿੰਗਾਂ ਵਿੱਚ ਕੌਂਸਲਰ ਸਾਰੇ ਪਹੁੰਚੇ ਆ ਤੇ ਸ਼ਹਿਰ ਵਾਸੀ ਪਹੁੰਚੇ ਆ, ਮੈਂ ਸਮਝਦਾ ਵੀ ਇਹ ਜਿਹੜੇ ਕੌਂਸਲਰ ਲੋਕਾਂ ਨੇ ਨੁਮਾਇੰਦੇ ਆਪਦੇ ਚੁਣ ਕੇ ਭੇਜੇ ਆ, ਲੋਕ ਇਹਨਾਂ ਨਾਲ ਜਾ ਕੇ ਇਸ ਨੂੰ ਮੋਰਚੇ ਨੂੰ ਸਫਲ ਕਰਨ।
ਸੁਰਿੰਦਰ ਸਿੰਘ, ਪੰਜਾਬ ਮੋਟਰ। ਜਲ ਜੀਵਨ ਬਚਾਓ ਮੋਰਚੇ ਦੀ ਬਾਬਾ ਵਿਸ਼ਵਕਰਮਾ ਗੁਰਦੁਆਰਾ ਸਾਹਿਬ ਇੱਕ ਇੱਕ ਇਕੱਤਰਤਾ ਹੋਈ ਸੀ, ਜਿਹਦੇ ਵਿੱਚ ਐਮਸੀ ਸਾਹਿਬਾਨ ਤੇ ਸ਼ਹਿਰ ਦੀਆਂ ਸੁਹਿਰਦ ਸ਼ਖਸੀਅਤਾਂ ਨੇ ਭਾਗ ਲਿਆ। ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਏ। ਸਭ ਤੋਂ ਪਹਿਲਾਂ ਸਾਡਾ ਜਿਹੜਾ ਹੈ ਉਹ ਪਾਣੀ ਸਾਡਾ ਜੀਵਨ ਹੈ। ਜੇ ਜਲ ਹੈ ਤਾਂ ਤਾਂ ਹੀ ਸਾਡਾ ਜੀਵਨ ਹੈ। ਫਰੀਦਕੋਟ ਸ਼ਹਿਰ ਬਾਬਾ ਫਰੀਦ ਸਾਹਿਬ ਦੀ ਮੁਕੱਦਸ ਧਰਤੀ ਹੈ।
ਬਾਬਾ ਫਰੀਦ ਸਾਹਿਬ ਨੇ ਵਸਾਇਆ ਇਹਨੂੰ। ਫਰੀਦਕੋਟ ਸ਼ਹਿਰ ਦੇ ਵਿੱਚ ਜੋ ਨਹਿਰਾਂ ਲੰਘਦੀਆਂ ਨੇ, ਇਹਦਾ ਕੰਕਰੀਟੀਕਰਨ ਇਸ ਤਰੀਕੇ ਦੁਆਰਾ ਕੀਤਾ ਜਾ ਰਿਹਾ ਹੈ। ਉਹਦੇ ਬਾਰੇ ਸਾਰਿਆਂ ਨੂੰ ਪਤਾ ਹੈ ਵੀ ਕੰਕਰੀਟ ਦੀਆਂ ਪਾ ਕੇ ਇਹਦੇ ਵਿੱਚ ਫਾਈਬਰ ਸ਼ੀਟ ਪਾਉਣੀ, ਇਹਦੀ ਸੀਪੇਜ ਬਿਲਕੁਲ ਬੰਦ ਹੋ ਜਾਣੀ ਹੈ ਜੇ ਕੰਕਰੀਟੀਕਰਨ ਕੀਤਾ ਗਿਆ। ਅਸੀਂ ਨਹਿਰਾਂ ਦੀ ਡਿਵੈਲਪਮੈਂਟ ਦੇ ਵਿਰੋਧ ਵਿੱਚ ਨਹੀਂ, ਅਸੀਂ ਚਾਹੁੰਦੇ ਹਾਂ ਵੀ ਜਿਵੇਂ ਪਹਿਲਾਂ ਬ੍ਰਿਕਸ ਦੀਆਂ ਬਣੀਆਂ ਹੋਈਆਂ ਨੇ, ਇੱਟਾਂ ਦੀਆਂ ਬਣੀਆਂ ਹੋਈਆਂ ਨੇ, ਉਹਦੇ ਵਿੱਚ ਸੀਪੇਜ ਹੋ ਰਹੀ ਹੈ। ਸੀਪੇਜ ਹੋਣ ਨਾਲ ਨਹਿਰ ਦੇ ਲਾਗੇ ਲਾਗੇ ਜਿੰਨਾ ਵੀ ਏਰੀਆ ਹੈ, ਉਸ ਏਰੀਏ ਦੇ ਵਿੱਚ ਨਲਕੇ ਵੀ ਲੱਗੇ ਹੋਏ ਨੇ ਤੇ ਬੋਰ ਵੀ ਕੀਤੇ ਹੋਏ ਨੇ। ਸਰਕਾਰਾਂ ਨੇ ਵੀ ਕੀਤੇ ਆ ਤੇ ਕੁਝ ਮੁਹੱਲਿਆਂ ਨੇ ਵੀ ਇਕੱਠੇ ਹੋ ਕੇ ਬੋਰ ਕੀਤੇ ਹੋਏ ਨੇ। ਉਹ ਤਾਂ ਹੀ ਕੀਤੇ ਆ ਵੀ ਨਹਿਰਾਂ ਦਾ ਪਾਣੀ ਪੀਣ ਯੋਗ ਹੈ। ਜਿਹੜਾ ਸਾਡਾ ਫਰੀਦਕੋਟ ਦਾ ਗਰਾਊਂਡ ਵਾਟਰ ਹੈ, ਉਹਦਾ ਜਿਹੜਾ ਟੀਡੀਐਸ ਬੜਾ ਹਾਈ ਲੈਵਲ ਦਾ ਟੀਡੀਐਸ ਹੈ, ਜਿਹੜਾ ਕਿ ਪੱਚੀ ਸੌ ਤੋਂ ਲੈ ਕੇ ਤਿੰਨ ਹਜ਼ਾਰ ਪੈਂਤੀ ਸੌ ਤੱਕ ਵੀ ਟੀਡੀਐਸ ਪਹੁੰਚ ਗਿਆ, ਜਿਹੜਾ ਕਿ ਸਾਡੀ ਬਾਡੀ ਨੂੰ ਟੀਡੀਐਸ ਅੱਸੀ ਤੋਂ ਲੈ ਕੇ ਇੱਕ ਸੌ ਪੱਚੀ ਟੀਡੀਐਸ ਚਾਹੀਦਾ ਹੁੰਦਾ। ਨਹਿਰਾਂ ਦੇ ਕੋਲੇ ਇੰਨਾ ਟੀਡੀਐਸ ਹੈ, ਤਾਈਓ ਨਹਿਰਾਂ ਦੇ ਲਾਗੇ ਜਿੰਨੇ ਨਲਕੇ ਲੱਗੇ ਹੋਏ ਨੇ, ਉਹਨਾਂ ਦੇ ਦੋ ਦੋ ਹਜ਼ਾਰ ਦੀਆਂ, ਪੰਜ ਪੰਜ ਸੌ ਦੀਆਂ ਲੀਟਰ ਦੀਆਂ ਟੈਂਕੀਆਂ ਗੱਡੀਆਂ ਤੇ ਰੱਖ ਕੇ ਲੋਕੀ ਘਰਾਂ 'ਚ ਪਾਣੀ ਸਪਲਾਈ ਕਰਦੇ ਨੇ। ਸੋ ਸਰਕਾਰਾਂ ਨੇ ਇਹ ਜਿਹੜੀ ਲੋਕ ਮਾਰੂ ਨੀਤੀ ਅਪਣਾਈ ਹੋਈ ਹੈ, ਅਸੀਂ ਉਹ ਨਾ ਅੱਜ ਉਹਨੂੰ ਚੱਲਣ ਦਈਏ ਤੇ ਨਾ ਕੱਲ੍ਹ ਚੱਲਣ ਦਈਏ। ਐਮਸੀ ਸਹਿਬਾਨ ਸਾਡੇ ਸ਼ਹਿਰ ਦੇ ਪੱਚੀ ਨੇ, ਨਿੰਦਰਪਾਲ ਨਿੰਦਾ ਜੀ, ਸਾਰੇ ਐਮਸੀ ਸਹਿਬਾਨ ਨੇ ਆਸ਼ਵਾਸਨ ਦਿੱਤਾ ਵੀ ਸਾਨੂੰ ਭਾਵੇਂ ਭੁੱਖ ਹੜਤਾਲ ਹੜਤਾਲ ਤੇ ਬਹਿਣਾ ਪਵੇ, ਜੋ ਮਰਜ਼ੀ ਕਰਨਾ ਹੋਵੇ, ਸਰਕਾਰ ਆਪਦਾ ਜਿੰਨਾ ਮਰਜ਼ੀ ਜ਼ੋਰ ਲਾ ਦੇਣ, ਨਾ ਨਹਿਰਾਂ ਅੱਜ ਪੱਕੀਆਂ ਹੋਣੀਆਂ ਤੇ ਨਾ ਇਹ ਕੱਲ੍ਹ ਕੰਕਰੀਟੀਕਰਨ ਹੋਣ ਦੇਣਾ ਇਹਦਾ। ਜਿਹੜੇ ਬ੍ਰਿਕਸ ਦੀਆਂ ਬਣਦੀਆਂ ਉਹ ਬਣ ਜਾਣ, ਸਾਨੂੰ ਉਹਦਾ ਕੋਈ ਇਤਰਾਜ਼ ਨਹੀਂ। ਸੋ ਅਪੀਲ ਹੈ, ਗਿਆਰਾਂ ਤਰੀਕ ਨੂੰ ਸਾਡੀ ਮੀਟਿੰਗ ਹੋਣ ਜਾ ਰਹੀ ਹੈ ਨਹਿਰਾਂ ਦੇ ਕੰਢੇ ਉੱਪਰ। ਚਾਰ ਤਰੀਕ ਚਾਰ ਵਜੇ ਗਿਆਰਾਂ ਤਰੀਕ ਨੂੰ ਮੀਟਿੰਗ ਹੈ, ਉਹਦੇ ਵੱਧ ਤੋਂ ਵੱਧ ਭਾਗ ਲਓ। ਯੂਨੀਅਨ is strength, ਏਕੇ ਵਿੱਚ ਹਮੇਸ਼ਾ ਬਰਕਤ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਜਿਹੜੀ ਪੰਜਾਬ ਸਰਕਾਰ ਦਾ ਨਾਦਰਸ਼ਾਹੀ ਫਰਮਾਨ ਆਇਆ ਹੈ ਵੀ ਨਹਿਰਾਂ ਨੂੰ ਕੰਕਰੀਟ ਇਹਨਾਂ ਨੇ ਜ਼ਬਰ ਜ਼ੁਲਮ ਦੇ ਨਾਲ ਕਰਨਾ ਹੀ ਕਰਨਾ ਹੈ, ਇਹਨਾਂ ਨੇ ਲੋਕਾਂ ਦੀ ਗੱਲ ਸੁਣਨੀ ਨਹੀਂ, ਉਹਦੇ ਵਿਰੋਧ ਦੇ ਵਿੱਚ ਅੱਜ ਅਸੀਂ ਵਿਸ਼ਵਕਰਮਾ ਗੁਰਦੁਆਰਾ ਸਾਹਿਬ ਸ਼ਹਿਰ ਦੇ ਐਮਸੀ ਸਾਹਿਬਾਨ ਤੇ ਹੋਰ ਮੋਤਬਰ ਜਿਹੜੀਆਂ ਸ਼ਖਸੀਅਤਾਂ ਹੈ, ਮਾਇਨਾਜ਼ ਹਸਤੀਆਂ, ਉਹਨਾਂ ਨੂੰ ਨਾਲ ਲੈ ਕੇ ਅੱਜ ਇੱਥੇ ਇੱਕ ਮੀਟਿੰਗ ਕੀਤੀ ਹੈ। ਜਿਹੜੇ ਸ਼ਹਿਰ ਦੇ ਐਮਸੀ ਆ, ਉਹ ਸ਼ਹਿਰ ਦੀ ਰੀੜ੍ਹ ਦੀ ਹੱਡੀ ਹੁੰਦੇ ਆ, ਉਹ ਆਪਦੇ ਆਪਦੇ ਮਹੱਲੇ ਦੇ ਨੁਮਾਇੰਦੇ ਹੁੰਦੇ ਆ। ਅੱਜ ਉਹਨਾਂ ਨੂੰ ਸੱਦਾ ਦਿੱਤਾ ਗਿਆ ਹੈ। ਪਹਿਲਾਂ ਵੀ ਐਮਸੀ ਸਾਹਿਬਾਨ ਨੂੰ ਜਦੋਂ ਜਦੋਂ ਵੀ ਸੱਦਾ ਦਿੱਤਾ ਗਿਆ, ਇਹਨਾਂ ਨੇ ਵੱਧ ਚੜ੍ਹ ਕੇ ਸਾਥ ਦਿੱਤਾ ਹੈ। ਜਦੋਂ ਮਤਾ ਪਾਉਣ ਦੀ ਗੱਲ ਸੀ, ਉਦੋਂ ਵੀ ਐਮਸੀ ਸਾਹਿਬਾਨ ਸਭ ਤੋਂ ਅੱਗੇ ਖੜੇ ਸੀ। ਅੱਜ ਫਰੀਦਕੋਟ ਦੀਆਂ ਤਰਾਨਵੇਂ ਸੰਸਥਾਵਾਂ, ਚਾਹੇ ਉਹਦੇ ਵਿੱਚ ਸਮਾਜ ਸੇਵੀ ਹੈ, ਧਾਰਮਿਕ ਹੈ, ਵਪਾਰਕ ਹੈ, ਮੁਲਾਜ਼ਮ ਜਥੇਬੰਦੀਆਂ ਹੈ, ਪੈਨਸ਼ਨਰ ਐਸੋਸੀਏਸ਼ਨ ਹੈ, ਕਿਹੜੀ ਐਸੋਸੀਏਸ਼ਨ ਹੈ ਜਿਹੜੀ ਜਲ ਜੀਵਨ ਬਚਾਓ ਮੋਰਚਾ ਦਾ ਸਮਰਥਨ ਨਹੀਂ ਕਰ ਰਹੀ? ਪਰ ਸਰਕਾਰ ਨੂੰ ਤੇ ਸਾਡੇ ਫਰੀਦਕੋਟ ਦੇ ਨੁਮਾਇੰਦਿਆਂ ਨੂੰ ਇਹ ਚੀਜ਼ ਨਜ਼ਰ ਨਹੀਂ ਆ ਰਹੀ। ਇਹ ਫੇਰ ਵੀ ਜ਼ਬਰ ਨਾਲ ਸਾਡੀਆਂ ਨਹਿਰਾਂ ਨੂੰ ਪੱਕਾ ਕਰਨਾ ਚਾਹੁੰਦੇ ਆ, ਜਿਹੜਾ ਫਰੀਦਕੋਟ ਵਾਸੀ ਕਦੇ ਨਹੀਂ ਹੋਣ ਦੇਣਗੇ। ਸਾਡੀ ਮੰਗ ਅਸੀਂ ਵਾਰ-ਵਾਰ ਕਲੀਅਰ ਕਰ ਚੁੱਕੇ ਹਾਂ ਜੀ, ਬ੍ਰਿਕ ਲਾਈਨਿੰਗ ਦੀ ਹੈ। ਅਸੀਂ ਨਹੀਂ ਚਾਹੁੰਦੇ ਵੀ ਕਿਸੇ ਤਰੀਕੇ ਦਾ ਕੋਈ ਨੁਕਸਾਨ ਹੋਵੇ। ਜੇ ਸਰਕਾਰ ਦਾ ਪੈਸਾ ਇਹਦੇ ਵਿੱਚ ਲੱਗਣਾ ਹੈ ਤੇ ਸਹੀ ਤਰੀਕੇ ਨਾਲ ਲੱਗੇ। ਅਸੀਂ ਸਰਕਾਰ ਦਾ ਪੈਸਾ ਵੀ ਨਹੀਂ ਖਰਾਬ ਹੋਣ ਦੇਣਾ ਚਾਹੁੰਦੇ।
ਜੇ ਕੰਕਰੀਟ ਦੀਆਂ ਹੋਣਗੀਆਂ ਤਾਂ ਪਾਣੀ ਧਰਤੀ 'ਚ ਸਿਮੂਗਾ ਨਹੀਂ, ਧਰਤੀ ਹੇਠਲੇ ਪਾਣੀ ਦਾ ਰੀਚਾਰਜ ਨਹੀਂ ਕਰੂਗਾ, ਉਹਦੀ ਗੁਣਵੱਤਾ 'ਚ ਕੋਈ ਵਾਧਾ ਨਹੀਂ ਹੋਊਗਾ। ਸਾਡੇ ਫਰੀਦਕੋਟ ਦਾ ਪਾਣੀ ਪੀਣ ਲਾਇਕ ਨਹੀਂ ਹੈਗਾ। ਇਹ ਦੋ ਹਜ਼ਾਰ ਤੇਰਾਂ ਦੀਆਂ ਰਿਪੋਰਟਾਂ ਜਲ ਸਰੋਤ ਮੰਤਰਾਲੇ ਦੀਆਂ, ਜਿਹਦੇ ਤੇ ਅਸੀਂ ਵਾਰ-ਵਾਰ ਇਹੀ ਗੱਲ ਕਰਦੇ ਹਾਂ ਵੀ ਸੀਪੇਜ ਹੁੰਦੀ ਰਵੇ, ਇਹਦੀ ਬ੍ਰਿਕ ਲਾਈਨਿੰਗ ਕਰ ਦਿਓ। ਕਿਵੇਂ ਕਰ ਦਿਓ? ਜਿਸ ਤਰੀਕੇ ਨਾਲ ਨਹਿਰਾਂ ਤਾਮੀਰ ਕਰਨ ਸਮੇਂ ਹੋਈ ਸੀ। ਇਹ ਨਹੀਂ ਵੀ ਜੇ ਸਰਕਾਰ ਹੁਣ ਸਾਨੂੰ ਧੋਖਾ ਦੇ ਕੇ ਇਹਦੇ ਤੇ ਕੰਕਰੀਟ ਕਰਕੇ ਉਹਦੇ ਉੱਪਰ ਇੱਟਾਂ ਚਿਣ ਦੂਗੀ, ਅਸੀਂ ਉਹ ਵੀ ਨਹੀਂ ਹੋਣ ਦੇਵਾਂਗੇ। ਹਾਂ, ਜੇ ਬ੍ਰਿਕ ਲਾਈਨਿੰਗ ਕਰਦੇ ਆ ਜਿਸ ਤਰੀਕੇ ਨਾਲ ਤਮੀਰ ਹੋਣ ਵੇਲੇ ਤੇ ਸਾਨੂੰ ਉਹਦੇ 'ਚ ਕੋਈ ਇਤਰਾਜ਼ ਨਹੀਂ ਹੋਊਗਾ। ਅਸੀਂ ਤਲ ਦੀ ਵੀ ਬ੍ਰਿਕ ਲਾਈਨਿੰਗ ਮੰਗਦੇ ਆ ਤੇ ਦੀਵਾਰਾਂ ਦੀ ਵੀ ਬ੍ਰਿਕ ਲਾਈਨਿੰਗ ਮੰਗਦੇ ਆ। ਦੀਵਾਰਾਂ ਦੀ ਕਿਉਂ ਮੰਗਦੇ ਆ? ਜੇ ਤਾਂ ਕੰਕਰੀਟ ਕਰਨਗੇ ਤਾਂ ਸਾਈਡਾਂ ਦੇ ਸਾਰੇ ਦਰਖਤ ਇਹਨਾਂ ਨੇ ਵੱਢ ਦੇਣੇ ਆ। ਅਸੀਂ ਚਾਹੁੰਦੇ ਹਾਂ ਵੀ ਉਹ ਦਰਖਤ ਬਚਣ। ਹਾਂ, ਜੇ ਫਿਰ ਵੀ ਕੋਈ ਦਰਖਤ ਲਾਈਨਿੰਗ ਦੇ ਉੱਤੇ ਆਉਂਦਾ, ਉਹ ਜਾਂਦਾ, ਤਾਂ ਉਹ 'ਚ ਸਾਨੂੰ ਕੋਈ ਇਤਰਾਜ਼ ਨਹੀਂ ਹੋਊਗਾ। ਹਾਂ, ਇਹਦੀ ਬ੍ਰਿਕ ਲਾਈਨਿੰਗ ਅੰਦਰੋਂ ਵੀ ਕਰ ਲਓ ਤਲ ਦੀ ਤੇ ਸਾਈਡਾਂ ਦੀ ਵੀ ਕਰ ਲਓ, ਉਹਦੇ 'ਚ ਸਾਨੂੰ ਸ਼ਹਿਰ ਨਿਵਾਸੀਆਂ ਨੂੰ ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ। ਸਾਡੀ ਮੰਗ ਮਚਾਕੀ ਮੱਲ ਸਿੰਘ ਤੋਂ ਲੈ ਕੇ ਭੋਲੂ ਵਾਲਾ ਪੁਲ ਤੱਕ ਅੱਠ ਕਿਲੋਮੀਟਰ ਦੀ ਹੈ। ਇਹਨੂੰ ਜਿਵੇਂ ਜਲ ਜੀਵਨ ਬਚਾਓ ਮੋਰਚਾ ਜਾਂ ਫਰੀਦਕੋਟ ਦੇ ਲੋਕ ਜਾਂ ਕੁਦਰਤੀ ਤਰੀਕਾ ਹੈ ਜੋ ਉਸ ਤਰੀਕੇ ਨਾਲ ਪੱਕੀਆਂ ਕਰਦੇ ਹੋ ਤਾਂ ਸਾਨੂੰ ਕੋਈ ਇਤਰਾਜ਼ ਨਹੀਂ।
ਸ਼ੰਕਰ ਜੀ, ਫਰੀਦਕੋਟ ਪ੍ਰਸ਼ਾਸਨ ਵੱਲੋਂ ਤਾਂ ਆਖਿਆ ਜਾ ਰਿਹਾ ਵੀ ਸ਼ਹਿਰ ਨਿਵਾਸੀਆਂ ਦੀ ਮੰਗ ਦੇ ਹਿਸਾਬ ਨਾਲ ਹੀ ਪੱਕੇ ਕੀਤੇ ਜਾ ਰਹੇ।
ਹਾਂਜੀ, ਪਰ ਇਹ ਨਹੀਂ ਨਾ ਦੱਸ ਰਹੇ ਜੀ, ਉਹ ਜਦੋਂ ਗੱਲ ਕਰਦੇ ਅੱਧੀ ਗੱਲ ਕਰਦੇ ਆ ਜੀ। ਸਾਡੀ ਜਲ ਜੀਵਨ ਬਚਾਓ ਮੋਰਚਾ ਦੀ ਪਹਿਲੀ ਮੰਗ ਇਹ ਸੀ ਵੀ ਫਰੀਦਕੋਟ ਦੀਆਂ ਨਹਿਰਾਂ ਖਸਤਾ ਹਾਲਤ ਹੈ, ਇਹਨਾਂ ਦੀ ਤਰੀਕੇ ਨਾਲ ਰਿਪੇਅਰ ਹੋਵੇ, ਇਹਦੀ ਸਫਾਈ ਹੋਵੇ। ਪਰ ਇਹਨਾਂ ਨੇ ਕੰਕਰੀਟ ਕਰਨਾ ਹੀ ਕਰਨਾ ਸੀ, ਕਿਉਂਕਿ ਪਿੱਛੋਂ ਕੰਕਰੀਟ ਨਹਿਰਾਂ ਹੁੰਦੀਆਂ ਤੁਰੀਆਂ ਆਉਂਦੀਆਂ। ਇਹ ਕਾਰਪੋਰੇਟ ਨੀਤੀ ਹੈ, ਇਹਨਾਂ ਨੇ ਵੱਡਾ ਪਾਣੀ ਦਾ ਸੰਕਟ ਖੜਾ ਕਰਨਾ। ਸਾਡਾ ਫਰੀਦਕੋਟ ਦਾ ਤਾਂ ਪਹਿਲਾਂ ਹੀ ਪਾਣੀ ਪੀਣ ਲਾਇਕ ਨਹੀਂ ਹੈਗਾ। ਇਹ ਸੀਐਮਓ ਦੀ ਰਿਪੋਰਟ ਹੈ ਜੀ ਫਰੀਦਕੋਟ ਬਾਰੇ ਵੀ ਫਰੀਦਕੋਟ ਦਾ ਧਰਤੀ ਹੇਠਲਾ ਪਾਣੀ ਪੀਣ ਲਾਇਕ ਨਹੀਂ। ਸਾਡੇ ਸਪੀਕਰ ਸਾਹਿਬ ਸਰਕਾਰ ਬਣਨ ਤੋਂ ਪਹਿਲਾਂ ਨਲਕਿਆਂ ਦੇ ਉੱਪਰ ਪੇਂਟ ਮਾਰਦੇ ਫਿਰਦੇ ਸੀ ਵੀ ਇਹ ਪਾਣੀ ਪੀਣ ਲਾਇਕ ਨਹੀਂ, ਜਿਹੜਾ ਪਾਣੀ ਇਹ ਪੀਊਗਾ ਉਹਨੂੰ ਕੈਂਸਰ ਵੀ ਹੋਣ ਦਾ ਖਤਰਾ, ਦਮਾ ਹੋਣ ਦਾ ਵੀ ਖਤਰਾ, ਟੀਬੀ ਹੋਣ ਦਾ ਵੀ ਖਤਰਾ। ਤੇ ਅੱਜ ਉਹ ਸਾਰੀਆਂ ਗੱਲਾਂ ਕਿੱਥੇ ਜਾਂਦੀਆਂ? ਜਦੋਂ ਆਪਾਂ ਸਰਕਾਰ 'ਚ ਆ ਜਾਂਦੇ ਹਾਂ ਤੇ ਆਪਾਂ ਆਪਦੇ ਦਿੱਤੇ ਬਿਆਨ ਭੁੱਲ ਜਾਂਦੇ ਹਾਂ।
ਸ਼ੰਕਰ ਜੀ, ਇੱਕ ਅੱਜ ਦੀ ਮੀਟਿੰਗ ਦੇ ਵਿੱਚ ਕੁਝ ਪਹੁੰਚ ਨਹੀਂ ਸਕੇਗੇ, ਨੈਕਸਟ ਦਾ ਕੀ ਮੈਸੇਜ ਦੇਣਾ ਚਾਹੋਗੇ?
ਜੀ ਜੀ, ਗਿਆਰਾਂ ਤਰੀਕ ਨੂੰ ਜੀ ਚਾਰ ਵਜੇ ਅਸੀਂ ਨਹਿਰਾਂ ਤੇ ਇਕੱਠੇ ਹੋਵਾਂਗੇ। ਉਹ ਮੀਟਿੰਗ ਸੰਯੁਕਤ ਕਿਸਾਨ ਮੋਰਚੇ ਨਾਲ ਤੇ ਸਾਰੀਆਂ ਸੰਸਥਾਵਾਂ ਦੇ ਨਾਲ ਕੀਤੀ ਜਾਊਗੀ। ਤੇ ਉਸ ਤੋਂ ਬਾਅਦ ਜੇ ਮੈਂ ਆਪਣਾ ਮਹਿਕਮਾ ਫਿਰ ਵੀ ਨਹੀਂ ਟਲਦਾ, ਇਹ ਨਹਿਰ 'ਚ ਕੰਕਰੀਟ ਜਾਂ ਕਰਨਾ ਚਾਹੁੰਦਾ, ਤਾਂ ਫਿਰ ਅਸੀਂ ਵੱਡੀ ਕਾਲ ਦੇਵਾਂਗੇ, ਚਾਹੇ ਸਾਨੂੰ ਪੱਕਾ ਮੋਰਚਾ ਲਾਉਣਾ ਪਵੇ, ਨਹਿਰਾਂ ਰੋਕਣੀਆਂ ਪੈਣ ਜਾਂ ਕਿਸੇ ਤਰੀਕੇ ਦੇ ਸੰਘਰਸ਼ ਵੀ ਸਾਨੂੰ ਸਰਕਾਰ ਜੋ ਕਰਨ ਲਈ ਮਜਬੂਰ ਕਰੂਗੀ। ਅਸੀਂ ਸਾਡੇ ਕੋਲ ਹੋਰ ਕੋਈ ਚਾਰਾ ਨਹੀਂ, ਅਸੀਂ ਸੰਘਰਸ਼ ਕਰਾਂਗੇ, ਇਹਨਾਂ ਨਹਿਰਾਂ ਦੀ ਬ੍ਰਿਕ ਲਾਈਨਿੰਗ ਕਰਵਾ ਕੇ ਰਵਾਂਗੇ।